ਭਾਰਤ ਸਰਕਾਰ ਦੇ ਵੱਲੋਂ ਪਾਕਿਸਤਾਨ ਤੇ ਆਪਰੇਸ਼ਨ ਸੰਦੂਰ ਦੇ ਤਹਿਤ ਕੀਤੀ ਗਈ ਏਅਰ ਸਟ੍ਰਾਈਕ ਤੋਂ ਬਾਅਦ ਲੋਕਾਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਬਣ ਚੁੱਕਿਆ ਹੈ। ਦਰਅਸਲ ਲੋਕ ਘਰਾਂ ਦੇ ਵਿੱਚ ਰਾਸ਼ਨ ਇਕੱਠਾ ਕਰਨ ਦੇ ਲਈ ਲੱਗ ਪਏ ਨੇ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਬੀਤੀ ਰਾਤ ਭਾਰਤ ਦੇ ਵੱਲੋਂ ਪਾਕਿਸਤਾਨ ਤੇ ਏਅਰ ਸਟ੍ਰਾਈਕ ਕੀਤੀ ਗਈ ਹੈ, ਜਿਸ ਤੋਂ ਬਾਅਦ ਹੁਣ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਹੈ। ਲੋਕ ਜੰਗ ਦੇ ਡਰ ਤੋਂ ਅਜੇ ਤੋਂ ਹੀ ਘਰਾਂ ਦੇ ਵਿੱਚ ਜ਼ਰੂਰੀ ਸਮਾਨ ਜਿਵੇਂ ਕਿ ਰਾਸ਼ਨ, ਫਲ, ਸਬਜ਼ੀਆਂ ਇਕੱਠਾ ਕਰਨਾ ਸ਼ੁਰੂ ਕਰ ਰਹੇ ਨੇ, ਜਿਸ ਦੇ ਲਈ ਬਾਜ਼ਾਰਾਂ ਦੇ ਵਿੱਚ ਭੀੜ ਲੱਗ ਚੁੱਕੀ ਹੈ। ਤੇ ਜਲੰਧਰ ਸ਼ਹਿਰ ਦੇ ਵਿੱਚ ਵੀ ਰਾਸ਼ਨ ਸਟੋਰ ਤੇ ਵੱਡੀ ਭੀੜ ਲੱਗੀ ਹੋਈ ਹੈ। ਤਾਂ ਜਲੰਧਰ ਦੇ ਪਠਾਨਕੋਟ ਬਾਈਪਾਸ ਚੌਂਕ ਤੇ ਸਥਿਤ ਡੀਮਾਰਟ ਦੀਆਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਰਾਸ਼ਨ ਖਰੀਦਣ ਦੇ ਲਈ ਲੋਕ ਲੰਬੀਆਂ-ਲੰਬੀਆਂ ਲਾਈਨਾਂ ਦੇ ਵਿੱਚ ਲੱਗ ਚੁੱਕੇ ਨੇ। ਦਰਅਸਲ ਇਸ ਵੇਲੇ ਦੋਵਾਂ ਦੇਸ਼ਾਂ ਦੇ ਵਿਚਾਲੇ ਜੰਗ ਵਰਗੇ ਹਾਲਾਤ ਬਣੇ ਹੋਏ ਨੇ, ਜਿਸ ਤਹਿਤ ਦੇਰ ਰਾਤ ਭਾਰਤ ਦੇ ਵੱਲੋਂ ਜੋ ਵੱਡੀ ਕਾਰਵਾਈ ਕੀਤੀ ਗਈ ਹੈ, ਉਸ ਦੇ ਨਾਲ ਦੋਵਾਂ ਦੇਸ਼ਾਂ ਦੇ ਵਿੱਚ ਹੁਣ ਜੰਗ ਲੱਗਣ ਦੇ ਆਸਾਰ ਹੋਰ ਤੇਜ਼ ਹੋ ਚੁੱਕੇ ਨੇ। ਇਸ ਦੇ ਲਈ ਲੋਕ ਘਰਾਂ ਦੇ ਵਿੱਚ ਰਾਸ਼ਨ ਨੂੰ ਇਕੱਠਾ ਕਰਨ ਦੇ ਵਿੱਚ ਲੱਗ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੱਲ੍ਹ ਨੂੰ ਅਜਿਹਾ ਕੁਝ ਹੁੰਦਾ ਹੈ ਤੇ ਆਖਰ ਕੁਝ ਸਮੇਂ ਦੇ ਲਈ ਘਰ ਦੇ ਵਿੱਚ ਰਾਸ਼ਨ ਤਾਂ ਮੌਜੂਦ ਰਹੇ। ਹਾਲਾਂਕਿ ਜਿਹੜੀਆਂ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਲੋਕਾਂ ਨੂੰ ਕਿਹਾ ਗਿਆ ਕਿ ਕਿਸੇ ਤਰ੍ਹਾਂ ਦਾ ਪੈਨਿਕ ਨਾ ਕੀਤਾ ਜਾਵੇ।
वैसे तो टेंशन का ही माहौल है बहुत ज़्यादा कि ऐसे स्ट्रगल करना पड़ रहा है सामान लेने के लिए भी। वैसे तो बंदा नॉर्मली जब मर्जी आ सकता है, लेकिन अभी भाग दौड़ लगी हुई है, बहुत ज़्यादा सफ़र करना पड़ रहा है इस चीज़ से।
ਕਿੱਦਾਂ ਰਸ਼ ਬਹੁਤ ਪਿਆ ਹੋਇਆ ਹੈ, ਸਮੇਂ ਲੋਕ ਦਹਿਸ਼ਤ ਦੇ ਵਿੱਚ ਫਟਾਫਟ ਸ਼ਾਪਿੰਗ ਕਰ ਰਹੇ, ਘਰ ਦਾ ਕਿਹੜਾ ਜ਼ਰੂਰੀ ਸਮਾਨ ਹੈ ਉਹ।
हाँ जी, हाँ जी, खुद हम भी खुद बाय करके आए हैं, हमें भी पता चल रहा है कि कैसे मुश्किल हो रही है ऐसे मतलब सामान लेने में।
ਜੀ, ਕਿਹੜੇ ਤੇ ਤੁਹਾਨੂੰ ਲੱਗਾ ਭਾਰਤ ਸਰਕਾਰ ਨੇ ਕਿਹੜਾ ਨੌ ਜਗ੍ਹਾ ਸਟ੍ਰਾਈਕ ਕੀਤੀ ਪਾਕਿਸਤਾਨ ਦੇ ਉੱਤੇ, ਕੀ ਲੱਗਦਾ ਸਹੀ ਕੀਤਾ ਉਹਨਾਂ ਨੇ?
वैसे तो सही करा है, करना भी चाहिए, क्योंकि उन्होंने करा भी तो कुछ ऐसा ही है ना।
ਤੋਂ ਹੀ ਸੀਗਾ ਆਉਣ ਦਾ, ਪਰ ਐਕਚੁਅਲੀ ਮੇਨ ਇਹੀ ਥੋੜਾ ਪੈਨਿਕ ਹੋ ਗਿਆ ਲੋਕ।
ਇਹ ਕੀ ਕਿਹੜਾ ਭਾਰਤ ਨੇ ਬੀਤੀ ਰਾਤ ਸਟ੍ਰਾਈਕ ਕੀਤੀ ਹੈ ਨੌ ਜਗ੍ਹਾ ਦੇ ਉੱਤੇ, ਕੀ ਲੱਗਦਾ ਪਾਕਿਸਤਾਨ ਨੇ ਹਮਲਾ?
ਇਦਾਂ ਹੈ ਜੀ, ਦੇਖੋ ਉਹ ਤਾਂ ਜ਼ਰੂਰੀ ਵੀ ਸੀਗਾ, ਜੋ ਮਤਲਬ ਸੀਗਾ ਲੋਕ ਵੀ ਚਾਹੁੰਦੇ ਸੀਗੇ ਸ਼ੁਰੂ ਤੋਂ ਤੇ, ਪਰ ਹੁਣ ਜਿਹੜਾ ਆ, ਹੁਣ ਮਾਹੌਲ ਜਿਹੜਾ ਬਣਿਆ, ਲੋਕ ਥੋੜੇ ਪੈਨਿਕ ਹੋ ਗਏ, ਜਲਦੀ ਦੇ ਵਿੱਚ ਕਰ ਰਹੇ ਆ ਆਪਣਾ।
ਕਿਹੜੀ ਸ਼ੋਪਿੰਗਾਂ ਕੀਤੀਆਂ ਜਾ ਰਹੀਆਂ, ਬੜਾ ਰਸ਼ ਮੋਲਾਂ ਦੇ ਵਿੱਚ ਪੈ ਗਿਆ ਹੋਇਆ ਇੱਕੋ ਦਮ ਹੀ। ਇਹ ਰਾਤ ਦੇ ਕਿਹੜੇ ਲੋਕਾਂ ਨੇ ਚੀਜ਼ਾਂ ਸੁਣੀਆਂ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਲੱਗਦਾ ਹਾਂ ਵੀ ਸ਼ਾਇਦ ਜੰਗ ਲੱਗ ਜਾਵੇ।
ਹਾਂ, ਹਾਂਜੀ, ਹਾਂਜੀ।
ਜੀ, ਉਹਦੇ ਵੱਲੋਂ ਤੁਸੀਂ ਵੀ ਕਿਹੜੀ ਅੱਜ ਸਵੇਰੇ ਸਵੇਰੇ ਸ਼ਾਪਿੰਗ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਕੀ ਸਹੀ ਕੀਤਾ ਭਾਰਤ ਨੇ?
ਹਾਂ, ਮੇਰੇ ਹਿਸਾਬ ਨਾਲ ਤਾਂ ਠੀਕ ਹੈ।
ਨਿਸ਼ਾਨ ਸਰਪਾਲ ਜੀ।
ਹਾਂਜੀ, ਕਿ ਅੱਜ ਸਵੇਰੇ ਸਵੇਰੇ ਸ਼ੋਪਿੰਗ ਕੀਤੀ ਜਾ ਰਹੀ ਹੈ, ਸ਼ੋਪਿੰਗ ਮਾਲ ਦੇ ਵਿੱਚ ਬੜਾ ਰਸ਼ ਪਿਆ ਹੋਇਆ ਹੈ, ਕੀ ਕਾਰਨ ਹੈ ਲੋਕ ਦਹਿਸ਼ਤ ਦੇ ਵਿੱਚ ਪੈ ਗਏ?
ਬਸ ਇਸੇ ਕਰਕੇ, ਜਿਹੜਾ ਜੰਗ ਦਾ ਮਾਹੌਲ ਬਣਿਆ ਹੋਇਆ, ਉਹਦੇ ਕਰਕੇ ਹੀ ਹਰ ਕੋਈ ਚਾਹੁੰਦਾ ਮੈਂ ਰਾਸ਼ਨ ਸਟਾਕ ਕਰ ਲਵਾਂ ਤਾਂ ਕਿ ਜਿਹੜਾ ਆਉਣ ਵਾਲਾ ਟਾਈਮ ਹੈ ਉਹਨਾਂ ਦਾ ਉਸ ਹਿਸਾਬ ਨਾਲ ਨਿਕਲ ਜਾਏ। ਬਾਕੀ ਇਹ ਜਿਹੜੀ ਜੰਗ ਲੱਗੀ ਹੈ, ਇਹਦੇ ਲਈ ਹੁਣ ਦੋਨੋਂ ਮੁਲਕਾਂ ਦੇ ਉੱਤੇ ਇਹਦਾ ਇਫੈਕਟ ਤੇ ਪੈਣਾ ਹੀ ਹੈ। ਦੇਖਦੇ ਹਾਂ ਬਾਕੀ ਕੀ ਹੁਣ ਸਾਡੀ ਸਰਕਾਰ ਵੱਲੋਂ ਕੀ ਕੀਤਾ ਜਾ ਰਿਹਾ।
ਸਵੇਰ ਤੋਂ ਲਗਾਤਾਰ ਰਸ਼ ਪਿਆ ਹੋਇਆ ਲੋਕ।
ਮੈਂ ਕਹਿੰਦਾ ਜੀ, ਪੈਰ ਰੱਖਣ ਦੀ ਜਗ੍ਹਾ ਨਹੀਂ ਹੈ ਡੀਮਾਰਟ ਦੇ ਅੰਦਰ ਇੱਥੇ ਪਠਾਨਕੋਟ ਚੌਂਕ ਦੇ ਵਿੱਚ।
ਅੱਛਾ ਜੀ।
ਔਰ ਥੋੜਾ ਜਿਹਾ ਸਮਾਨ ਲੈਣ ਲਈ ਵੀ ਘੱਟੋ ਘੱਟ ਤੁਹਾਨੂੰ 2.5 ਤੋਂ 3 ਘੰਟੇ ਇੱਥੇ ਲੱਗਦੇ ਪਏ ਨੇ।
ਲੋਕ ਦਹਿਸ਼ਤ ਦੇ ਵਿੱਚ ਪੈ ਗਏ।
ਬਿਲਕੁਲ, ਇੱਕਦਮ ਜੀ, ਪੈਨਿਕ ਸਿਚੁਏਸ਼ਨ ਹੋਈ ਦੀ ਇਸ ਟਾਈਮ, ਇਹਦੇ ਕਰਕੇ ਹੀ ਜ਼ਿਆਦਾ ਰਸ਼ ਕ੍ਰੀਏਟ ਹੋ ਰਿਹਾ ਹੈ। ਉਹੀ ਜੋ ਸਮਝ ਆ ਰਿਹਾ, ਇਸੇ ਕਰਕੇ ਹਰ ਕੋਈ ਚਾਹੁੰਦਾ ਕਿ ਮੈਂ ਆਪਣਾ ਰਾਸ਼ਨ ਸਟਾਕ ਕਰ ਲਵਾਂ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਪਤਾ ਨਹੀਂ ਕੀ ਕੀ ਅੱਗੇ ਹੋਣਾ।
ਕੀ ਭਾਰਤ ਸਰਕਾਰ ਨੇ ਵਧੀਆ ਕੀਤਾ?
ਬਿਲਕੁਲ, ਮੈਂ ਤੇ ਹਾਂਜੀ, ਬਿਲਕੁਲ ਕਰਨਾ ਚਾਹੀਦਾ ਸੀਗਾ ਜੀ, ਤਾਂ ਹੀ।
ਬਲੈਕ ਆਊਟ ਰਾਤੀ 9 ਤੋਂ 8 ਵਜੇ ਤੱਕ, 8 ਤੋਂ 9 ਵਜੇ ਤੱਕ ਹੈਗਾ ਵਾ।
ਹਾਂਜੀ।
ਉਹ ਵੀ ਵਧੀਆ ਜਿਹੜਾ।
ਬਿਲਕੁਲ ਬਿਲਕੁਲ ਜੀ, ਇਹਦੇ ਇਸ ਤਰ੍ਹਾਂ ਹੀ ਮੌਕ ਡਰਿਲ ਹੋਏਗੀ ਜਾਂ ਬਲੈਕ ਆਊਟ ਹੋਏਗਾ ਤੇ ਜਿਹੜੇ ਆਪਣਾ ਸਿਵਿਲੀਅਨ ਹੈ ਉਹਨਾਂ ਨੂੰ ਪਤਾ ਚੱਲੇਗਾ ਜੀ ਅਸੀਂ ਕਿਸ ਤਰ੍ਹਾਂ ਆਪਣੇ ਆਪ ਬਚਾਅ ਕਰ ਸਕਦੇ ਹਾਂ। ਇਹ ਚੀਜ਼ਾਂ ਜੋ ਵੀ ਹਦਾਇਤਾਂ ਗੌਰਮੈਂਟ ਵੱਲੋਂ ਦਿੱਤੀਆਂ ਜਾਂਦੀਆਂ, ਉਹ ਸਾਰਿਆਂ ਨੂੰ ਮੰਨਣੀਆਂ ਚਾਹੀਦੀਆਂ ਔਰ ਕਰਨੀਆਂ ਵੀ ਚਾਹੀਦੀਆਂ, ਮੈਨੂੰ ਤਾਂ ਇਹੀ ਲੱਗਦਾ ਜੀ।
ਸਰ, ਮੈਨੂੰ ਘੰਟੇ ਤੋਂ ਡੇਢ ਘੰਟਾ ਜੋ ਹੈ ਅੰਦਰ ਸ਼ਾਪਿੰਗ ਕਰਨ ਲਈ ਮੈਂ ਆਇਆ ਸੀ। ਮੈਂ ਤੇ ਰੂਟੀਨ ਦੇ ਹਿਸਾਬ ਨਾਲ ਘਰ ਦਾ ਸਮਾਨ ਲੈਣ ਲਈ ਆਇਆ ਸੀ, ਪਰ ਅੰਦਰ ਜਦੋਂ ਆ ਕੇ ਦੇਖਿਆ ਕਿ ਅੰਦਰ ਤੇ ਬਹੁਤ ਜ਼ਿਆਦਾ ਮਤਲਬ ਪੈਨਿਕ ਦੀ ਸਿਚੁਏਸ਼ਨ ਕ੍ਰੀਏਟ ਹੋਈ ਦੀ ਹੈ। ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਡਰ ਹੈ ਇਸ ਵੇਲੇ ਕਿ ਪਤਾ ਨਹੀਂ ਕੀ ਹੋ ਜਾਣਾ। ਔਰ ਜ਼ਿਆਦਾ ਤੋਂ ਜ਼ਿਆਦਾ ਲੋਕ, ਮੇਰੇ ਵਰਗੇ ਲੋਕ ਜੋ ਹੈ ਉਹ ਇਹ ਵਾ ਕਿ ਇਸ ਵੇਲੇ ਰਾਸ਼ਨਿੰਗ ਕਰ ਰਹੇ ਸਮਾਨ ਕਿ ਪਤਾ ਨਹੀਂ ਕੀ ਹੋ ਜਾਣਾ, ਤੇ ਉਸ ਲਈ ਆਪਾਂ ਆਪਣੇ ਘਰ ਦਾ ਸਮਾਨ ਕਹਿ ਲਓ ਜਾਂ ਜੋ ਵੀ ਹੈਗਾ, ਜ਼ਿਆਦਾ ਤੋਂ ਜ਼ਿਆਦਾ ਰਾਸ਼ਨ ਜਾਂ ਹੋਰ ਚੀਜ਼ਾਂ ਜੋ ਜ਼ਰੂਰਤ ਦੀਆਂ ਹੈਗੀਆਂ, ਉਹ ਖਰੀਦ ਰਹੇ ਨੇ।
ਤੇ ਕਿਹੜਾ ਬੀਤੀ ਰਾਤ ਭਾਰਤ ਵੱਲੋਂ ਸਟ੍ਰਾਈਕ ਕੀਤੀ ਗਈ ਨੌ ਜਗ੍ਹਾ ਦੇ ਉੱਤੇ, ਕੀ ਲੱਗਦਾ ਹੈ?
ਸਰ, ਮੈਂ ਕਹਿੰਦਾ ਬਹੁਤ ਵਧੀਆ ਜੋ ਹੈ ਪਾਕਿਸਤਾਨ ਨੂੰ ਪਾਕਿਸਤਾਨ ਦੀ ਜ਼ੁਬਾਨ ਦੇ ਵਿੱਚ ਜਿਹੜਾ ਹੈਗਾ ਉਹ ਜਵਾਬ ਦਿੱਤਾ ਹੈ ਤੇ ਸਾਡੀ ਸਰਕਾਰ ਨੇ ਬਹੁਤ ਵਧੀਆ, ਸਾਨੂੰ ਆਪਣੀ ਸਰਕਾਰ ਦੇ ਉੱਤੇ, ਸਾਡੀਆਂ ਸੈਨਾਵਾਂ ਦੇ ਉੱਤੇ ਜੋ ਹੈ ਉਹ ਪ੍ਰਾਊਡ ਹੈ ਕਿ ਉਹਨਾਂ ਨੇ ਬਹੁਤ ਵਧੀਆ ਜੋ ਹੈ ਇਹ ਕਦਮ ਲਿੱਤਾ, ਮਤਲਬ ਕਦਮ ਚੁੱਕਿਆ ਔਰ ਉਹਨਾਂ ਨੂੰ ਜਵਾਬ ਦਿੱਤਾ। ਹੁਣ ਮਤਲਬ ਇਕੱਲੇ ਪਾਕਿਸਤਾਨ ਨਹੀਂ, ਪੂਰੀ ਦੁਨੀਆ ਨੂੰ ਜੋ ਹੈ ਉਹ ਪਤਾ ਲੱਗ ਜਾਏਗਾ ਕਿ ਜਿਹੜਾ ਹੈ ਨਵਾਂ ਭਾਰਤ ਆ, ਇਹ ਹੁਣ ਜਵਾਬ ਦੇਣ ਵਾਲਾ ਭਾਰਤ ਆ। ਇਹ ਪਹਿਲਾਂ ਵਾਂਗੂ ਨਹੀਂ ਹੈਗਾ ਕਿ ਸਬੂਤ ਪੇਸ਼ ਕਰੀ ਜਾਓ ਤੇ ਕੋਈ ਕਾਰਵਾਈ ਨਾ ਹੋਵੇ। ਹੁਣ ਨਾਲੋਂ ਨਾਲ ਹੀ ਜੋ ਹੈ ਉਸ ਜਵਾਬ ਦੇ ਕੇ ਹਿਸਾਬ ਬਰਾਬਰ ਕਰ ਦਿੱਤਾ ਜਾ ਰਿਹਾ। ਆਪਰੇਸ਼ਨ ਸੰਦੂਰ ਜੋ ਸਾਡੀ ਗਵਰਨਮੈਂਟ ਨੇ ਕੱਲ੍ਹ ਰਾਤੀ ਲਾਂਚ ਕੀਤਾ, ਬਹੁਤ ਵਧੀਆ। ਜਿਹੜੀਆਂ ਸਾਡੀਆਂ ਭੈਣਾਂ ਦੇ ਮੱਥੇ ਦਾ ਸੰਦੂਰ ਜੋ ਪੂੰਝਿਆ ਗਿਆ ਸੀ ਆਤੰਕਵਾਦੀਆਂ ਵੱਲੋਂ, ਉਹਦਾ ਜਵਾਬ ਦਿੱਤਾ ਗਿਆ। ਬਹੁਤ ਵਧੀਆ ਸ਼ਲਾਘਾਯੋਗ ਕਦਮ ਜਿਹੜਾ ਹੈਗਾ ਸਾਡੀ ਸਰਕਾਰ ਵੱਲੋਂ ਹੈ।